ਹਾਏ ਬੁਰੇ ਵਿਛੋੜੇ ਪੁੱਤਾਂ ਦੇ, ਇਹ ਸੁਣਨ ਵਾਲੀ ਗੱਲ ਵੀਰੇ। ਤੇ ਹੱਥੀਂ ਲਾਏ ਰੁੱਖਾਂ ਦੇ। ਆ ਪੱਖਾ ਮੇਰੇ ਵੀਰ ਸਾਈਡ ਤੇ ਕਰਦੇ, ਮੈਂ ਕਿ ਹਵਾ ਆਉਂਦੀ ਹੈ। ਹਾਏ ਬੁਰੇ ਵਿਛੋੜੇ ਪੁੱਤਾਂ ਦੇ, ਇਹ ਹੱਥੀਂ ਲਾਏ ਰੁੱਖਾਂ ਦੇ। ਵੈਰੀ ਤੇ ਵੀ ਇਹ ਦਿਨ ਆਵੇ ਸੁੱਖੀ ਸਾਂਦੀ ਨਾ, ਪੁੱਤ ਗੱਭਰੂ ਦੀ, ਪੁੱਤ ਗੱਭਰੂ ਦੀ ਅਰਥੀ ਪਿਓ ਤੋਂ ਚੁੱਕੀ ਜਾਂਦੀ ਨਾ। ਹਾਏ ਪੁੱਤ ਗੱਭਰੂ ਦੀ। ਸੱਚਾਈ ਹੈ ਵੀਰੇ ਇਹ। ਤੁਹਾਨੂੰ ਸ਼ਬਦ ਚੰਗੇ ਲੱਗੇ ਕੁਛ, ਇੱਕ ਵਾਰੀ ਤਾੜੀ ਨਹੀਂ ਮਾਰਨੀ, ਹੱਥ ਖੜੇ ਕਰ ਲਿਓ ਕੱਲੇ ਬਸ। ਵਿਹੜੇ ਦੇ ਵਿੱਚ ਲੋਥ ਪਈ ਵੱਲ ਮਾਂ ਜਦ ਝਾਕੇ ਵੇ, ਕਿਹੜਾ ਫੜੂ ਡੰਗੋਰੀ ਸਾਡੀ ਵਿੱਚ ਬੁਢਾਪੇ ਦੇ। ਹਾਏ ਕਿਹੜਾ ਫੜੂ ਡੰਗੋਰੀ ਸਾਡੀ ਵਿੱਚ ਬੁਢਾਪੇ ਦੇ। ਵੇ ਰੱਬਾ ਮੈਂ ਇਸ ਉਮਰ ਵਿੱਚ ਲੁੱਟੀ ਜਾਂਦੀ ਨਾ, ਪੁੱਤ ਗੱਭਰੂ ਦੀ। ਹਾਏ ਪੁੱਤ ਗੱਭਰੂ ਦੀ ਅਰਥੀ ਪਿਓ ਤੋਂ ਚੁੱਕੀ ਜਾਂਦੀ, ਹਾਏ ਪੁੱਤ ਗੱਭਰੂ ਦੀ। ਬੜੀਆਂ ਜਿੰਨੇ ਵੀ ਤੁਸੀਂ ਮੁੰਡੇ ਕੁੰਡੇ ਇੱਥੇ ਬੈਠੇ ਹੋ, ਬੜੀਆਂ ਔਖਾਂ ਨਾਲ ਪਾਲਦਾ ਮਾਂ-ਬਾਪ ਮੇਰਾ ਵੀਰ। ਜੇ ਤੁਸੀਂ ਮੇਰੀ ਇੱਕ ਵੀ ਗੱਲ ਤੇ ਮੰਨ ਲਓ ਨਾ, ਨਾਲੇ ਸਰਪੰਚ ਸਾਹਿਬ ਦਾ ਬੋਝ ਘੱਟ ਜੇ। ਜੇ ਤੁਸੀਂ ਨਸ਼ਾ ਕਰਦੇ ਹੋ ਤਾਂ ਦੱਸ ਦਿਓ, ਤੁਹਾਡਾ ਹੱਲ ਹੈਗਾ। ਨਾ ਕਰੋ ਮੇਰਾ ਵੀਰ। ਮੇਰੀ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋਵੋਗੇ, ਅੱਜ ਤੋਂ ਬਾਅਦ ਤੁਸੀਂ ਕੋਈ ਨਸ਼ਾ ਨਹੀਂ ਕਰੋਗੇ। ਸੁਣਿਓ, ਕੀ ਗੁਰਨਾਮ ਰਮਾਣ ਜਗ ਤੇ ਜਿਉਣਾ ਮਾਪਿਆਂ ਦਾ, ਚੜ੍ਹਦੀ ਉਮਰੇ ਤੁਰ ਜੇ ਜਦੋਂ ਖੜਾਉਣਾ ਮਾਪਿਆਂ ਦਾ।
ਕੀ ਗੁਰਨਾਮ ਰਮਾਣੇ ਜੱਗ ਤੇ ਜਿਉਣਾ ਮਾਪਿਆਂ ਦਾ, ਚੜ੍ਹਦੀ ਉਮਰੇ ਤੁਰ ਜੇ ਜਦੋਂ ਖੜਾਉਣਾ ਮਾਪਿਆਂ ਦਾ। ਮਾਂ ਪਿਓ ਦਾ ਕੀ ਹਾਲ ਹੁੰਦਾ ਸੁਣਿਓ। ਆਪਣੇ ਹੱਥੀਂ ਆਪਣੀ ਸੰਗੀ ਕੁੱਟੀ ਜਾਂਦੀ ਨਾ, ਪੁੱਤ ਗੱਭਰੂ ਦੀ, ਹਾਏ ਪੁੱਤ ਗੱਭਰੂ ਦੀ ਅਰਥੀ ਪਿਓ ਤੋਂ ਚੁੱਕੀ ਜਾਂਦੀ। ਬਾਪੂ ਜੀ ਰੋਣਾ ਨਹੀਂ, ਆਪਾਂ ਇਹਨਾਂ ਬੱਚਿਆਂ ਨੂੰ ਸੇਧ ਦੇਣੀ ਆ। ਹਾਏ ਪੁੱਤ ਗੱਭਰੂ ਦੀ, ਪੁੱਤ ਗੱਭਰੂ ਦੀ ਅਰਥੀ ਪਿਓ ਤੋਂ ਚੁੱਕੀ ਜਾਂਦੀ ਨਾ, ਹਾਏ ਪੁੱਤ ਗੱਭਰੂ ਦੀ। ਬੋਲ ਸੱਚੇ ਦਰਬਾਰ ਕੀ ਜੈ। ਜਿਉਂਦੇ ਵਸਦੇ ਰਹੋ ਤੁਸੀਂ, ਜਿਉਂਦਾ ਰਹਿ ਬਾਪੂ, ਤੂੰ ਵੀ ਘੱਟ ਕਰਦੇ ਹੋਣਾ।